ਬਾਬਾ ਜੁਝਾਰ ਸਿੰਘ ਜੀ, ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਤੇ ਮਾਂ ਗੁਜਰ ਕੌਰ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਹਰ ਸਾਲ ਦੀ ਤਰ੍ਹਾਂ ਸਾਡੇ ਨਗਰ ਸ਼ਮਸ਼ੇਰ ਨਗਰ ਵੱਲੋਂ ਜੋ ਅਖੰਡ ਸਾਹਿਬ ਦੇ ਪ- ਪਾਠ ਰਖਾਏ ਗਏ ਸਨ, ਉਹਨਾਂ ਦੇ ਅੱਜ ਭੋਗ ਉਪਰੰਤ ਹੁਣ ਲੰਗਰ ਅਸੀਂ ਸ਼ੁਰੂਆਤ ਕਰਨ ਜਾ ਰਹੇ ਹਾਂ। ਹਰ ਸਾਲ ਦੀ ਤਰ੍ਹਾਂ ਹੀ ਬਹੁਤ ਇਲਾਕਾ ਨਿਵਾਸੀਆਂ ਦਾ ਸਹਿਯੋਗ ਰਿਹਾ। ਇਸ ਮਹਾਨ ਕੁਰਬਾਨੀ ਦੇ ਦਿਨਾਂ ਦੇ ਵਿੱਚ ਆਓ ਸਾਰੇ ਰਲ ਕੇ ਆਪ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰੀਏ ਤੇ ਆਪਣੀ ਆਪਣੀ ਡਿਊਟੀ ਨਿਭਾਈਏ, ਆਪਣੇ ਲੰਗਰਾਂ 'ਚ ਸੇਵਾ ਪਾਈਏ, ਵੱਧ ਤੋਂ ਵੱਧ ਸ਼ਹਿਰ ਨੂੰ ਸਾਫ਼ ਰੱਖਣ 'ਚ ਸੇਵਾ ਪਾਈਏ, ਨਗਰ ਨੂੰ ਸਾਫ਼ ਰੱਖਣ 'ਚ ਤੇ ਆਉਣ ਜਾਣ ਵਾਲੇ ਯਾਤਰੀਆਂ ਦੀ ਜੋ ਵੀ ਮਦਦ ਕਰ ਸਕਦੇ ਹਾਂ, ਉਹਦੀ ਆਪਾਂ ਪੂਰੀ ਕੋਸ਼ਿਸ਼ ਕਰੀਏ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਮਗਨਮੀਤ ਸਿੰਘ ਸਰਾਓ, ਐਡਵੋਕੇਟ।
ਕੀ ਨਾਮ ਹੈ ਜੀ?
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਹਰ ਸਾਲ ਦੀ ਤਰ੍ਹਾਂ ਨਗਰ ਨਿਵਾਸੀ ਐਨ ਆਰ I ਵੀਰਾਂ ਦੀ ਸ- ਮਦਦ ਨਾਲ ਲੰਗਰ ਲਾਇਆ ਜਾਂਦਾ ਹੈ। ਸ੍ਰੀ ਅਖੰਡ ਪਾਠ ਦਾ ਭੋਗ ਪਾਇਆ ਜਾਂਦਾ ਪਹਿਲੇ ਦੀਵਾਰ ਵਾਲੇ ਦਿਨ। ਇਸੇ ਉਪਰਾਲੇ ਨਾਲ ਐਤਕੀ ਪੱਗਾਂ ਦਾ ਵੀ ਅਸੀਂ ਅ, ਬ- ਬਣਾਇਆ ਜੁਗਾੜ। ਇਹਦੇ ਕਰਕੇ ਹੀ ਅਸੀਂ ਮੈਡੀਕਲ ਵਾਲਿਆਂ ਨੇ ਆਉਣਾ ਚਾਰ ਵਜੇ। ਸਾਰੇ ਪਿੰਡ ਦੇ ਸਹਿਯੋਗ ਨਾਲ ਵਧੀਆ ਲੰਗਰ ਚਲਾ ਰਹੇ ਹਾਂ, ਵਧੀਆ ਸੰਗਤ ਦੀ ਸੇਵਾ ਕਰ ਰਹੇ ਹਾਂ। ਬਾਬਿਆਂ ਦੀ ਕੁਰਬਾਨੀ ਇੰਨੀ ਹੈ, ਇਹਦੀ ਦੇਣ ਅਸੀਂ ਦੇ ਨਹੀਂ ਸਕਦੇ।
ਇਸ ਵਾਰ ਪੱਗਾਂ ਦਾ ਜਿਵੇਂ ਕਿਵੇਂ ਸੋਚਿਆ ਕਿ ਪੱਗਾਂ ਦਾ ਜਿਹੜਾ?
ਪੱਗਾਂ ਹੈੱਡ ਹੈੱਡ ਗ੍ਰੰਥੀ ਰੋਜ਼ ਕਹਿੰਦਾ ਵੀ ਊੜੇ ਤੇ ਜੂੜੇ ਬਗੈਰ ਆਪਣਾ ਪੰਜਾਬ ਬਚ ਨਹੀਂ ਸਕਦਾ। ਇਹਦੇ ਨਾਲ ਅਸੀਂ ਹੁਣ ਪੱਗਾਂ ਵਾਲਾ ਕਰਿਆ। ਪੱਗਾਂ ਦੇ ਨਾਲ ਜਵਾਕ ਉਤਸ਼ਾਹ ਕਰਕੇ ਅੰਮ੍ਰਿਤ ਵੀ ਛਕਣਗੇ, ਬਾਣੀ ਤੇ ਬਾਣੇ ਨਾਲ ਜੁੜਨਗੇ।